ਹੋਰ ਕੀ ਕਰਦੇ ਹੋ ਅੱਜ ਕੱਲ?
ਕੁਛ ਨਹੀਂ, ਕਰਨਾ ਕੀ ਹੈ, ਸਾਰਾ ਦਿਨ ਕੰਮ ਹੀ ਨਹੀਂ ਖਤਮ ਹੁੰਦੇ ਹੈਗੇ।
ਤੁਸੀਂ ਤਾਂ ਹੁਣ ਤਾਂ ਤੁਸੀਂ ਆਉਂਦੇ ਵੀ ਨਹੀਂ ਹੈਗੇ।
ਕੰਮ ਹੀ ਨਹੀਂ ਨਿਬੜਦੇ, ਕਿੱਥੋਂ ਆਉਣੇ ਸੀ। ਆ ਤੇਰਾ ਸੂਟ ਬੜਾ ਸੋਹਣਾ ਕਿਰਨ।
ਹਾਂ, ਮੇਰੇ ਭਾਈ ਨੇ ਲੈ ਕੇ
ਕਿੰਨਾ ਸੋਹਣਾ ਰੰਗ ਹੈ।
लीजिए।
ਦਿੱਤਾ ਸੀ।
नमस्ते जी।
ਨਮਸਤੇ।
लीजिए, कुछ और चाहिए खाने के लिए?
ਨਹੀਂ ਨਹੀਂ, ਕੁਛ ਨਹੀਂ ਚਾਹੀਦਾ ਹੈਗਾ, ਬਸ ਰਹਿਣ ਦੇ।
ठीक है।
ਕੰਮ ਵਾਲੀ ਇੱਥੇ ਰੱਖ ਲਈ ਤੁਸੀਂ?
ਹਾਂ।
ਸਾਰਾ ਦਿਨ ਇੱਥੇ ਰਹਿੰਦੀ ਹੈ?
ਹਾਂ, ਆਪਣੇ ਉੱਪਰ ਰੂਮ ਖਾਲੀ ਸੀ ਨਾ, ਉੱਥੇ ਰੱਖ ਲਈ ਸੀਗੀ। ਨਾਲੇ ਸੁੱਖ ਹੋ ਗਿਆ ਸਾਨੂੰ, ਵਾਰ-ਵਾਰ ਇੱਥੇ ਆਉਂਦੇ ਆ, ਨਾਲੇ ਕੰਮ ਕਰਦੀ ਹੈਗੀ ਵਧੀਆ, ਜਦੋਂ ਮਰਜ਼ੀ ਆਵਾਜ਼ ਮਾਰ ਲਓ, ਜਮੀ ਨਹੀਂ ਜਵਾਬ ਦਿੰਦੀ ਹੈਗੀ। ਬਾਹਲੀ ਓ ਚੰਗੀ ਹੈ ਸੱਚੀ।
ਇਹ ਤੈਨੂੰ ਕੰਮ ਵਾਲੀ ਲੱਗਦੀ ਹੈ ਇਹ?
ਫਿਰ ਹੋਰ ਤੈਨੂੰ ਕੀ ਲੱਗਦੀ ਆ?
ਕੱਪੜੇ ਤਾਂ ਦੇਖ, ਇਹ ਤਾਂ ਐ ਪਾਏ ਹੋਏ ਨੇ ਜਿਵੇਂ ਇੱਥੇ ਰਿਸ਼ਤੇਦਾਰੀ ਚਾਹੀ ਹੁੰਦੀ ਹੈ।
ਉਹ ਫਿਰ ਚੰਗੀ ਗੱਲ ਆ, ਸਾਫ਼ ਸੁਥਰੀ ਆ, ਨਹੀਂ ਜੇ ਗੰਦੀਆਂ ਆਈਆਂ ਤਾਂ ਜੀ ਨਹੀਂ ਕਰਦਾ ਹੱਥੋਂ ਪਾਣੀ ਲੈ ਕੇ ਪੀਣ ਨੂੰ ਵੀ। ਵਧੀਆ ਸਗੋਂ ਮੈਨੂੰ ਤਾਂ ਬਾਹਲੀ ਵਧੀਆ ਲੱਗਦੀ ਆ, ਜਦੋਂ ਸਜੀ ਧਜੀ ਰਹਿੰਦੀ ਆ ਨਾ, ਬਾਹਲੀ ਸੋਹਣੀ ਲੱਗਦੀ ਆ।
ਤੂੰ ਹੀ ਨਾ ਸਜਾ ਕੇ ਕਿਤੇ ਘਰੇ ਬਿਠਾ ਲਈ।
ਲੈ, ਮੈਂ ਘਰੇ ਕਾਹਤੋਂ ਬਿਠਾਉਣਾ ਗਾ, ਦੱਸ। ਇਹ ਵਿਚਾਰੀ ਆਪਦੇ ਕੰਮ ਕਰਦੀ ਆ, ਕੁਛ ਬੋਲਦੀ ਨਹੀਂ, ਚੱਲਦੀ ਨਹੀਂ, ਨਾ ਵੱਧ ਨਾ ਘੱਟ, ਆਪਦਾ ਕੰਮ ਨਾਲ ਕੰਮ ਮਤਲਬ ਹੈ ਇਹਨੂੰ।
ਇਹ ਕਿਹੜਾ ਪੜ੍ਹੀ ਲਿਖੀ ਹੋਊਗੀ? ਮਾੜਾ ਮੋਟਾ ਤਾਂ ਦਿਮਾਗ ਤੋਂ ਕੰਮ ਲਿਆ ਕਰੋ, ਇੰਨੀ ਸਜੀ ਰਹਿੰਦੀ ਹੈ। ਤੈਨੂੰ ਲੱਗਦਾ ਨਹੀਂ ਹੈਗਾ ਵੀ ਫਾਲਤੂ ਦਾ ਇਹ ਉਹ ਕਰਕੇ ਰੱਖਦੀ ਹੈ?
ਨਾ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਫਾਲਤੂ ਦਾ। ਹੁਣ ਜੇ ਗੰਦਗੀ ਹੈ ਨਾ, ਨਹਾਉਂਦੀਆਂ ਨਹੀਂ ਧੋਂਦੀਆਂ ਨਹੀਂ, ਹੁਣ ਉਹਨਾਂ ਤੋਂ ਕੰਮ ਕਰਾਉਣ ਨੂੰ ਵੀ ਜੀ ਨਹੀਂ ਕਰਦਾ ਹੈਗਾ। ਤੁਸੀਂ ਕਰਾ ਲਓਗੇ ਇਹੋ ਜਿਹੇ ਤੋਂ ਕੰਮ? ਨਾਲੇ ਵਧੀਆ ਸਾਫ਼ ਸੁਥਰੀ ਬਣ ਕੇ ਰਹਿੰਦੀ ਹੈ, ਕਿੰਨੀ ਸੋਹਣੀ ਲੱਗਦੀ ਹੈ ਲੈ ਸਾੜੀ 'ਚ।
ਕਿਹੜੀ ਸਾਫ ਸੁਥਰੀ ਲੱਗਦੀ ਹੈ ਤੈਨੂੰ? ਕੱਪੜੇ ਚੱਜ ਦੇ ਪਾਏ ਹੋਏ ਨੇਗੇ। ਮੈਂ ਤੈਨੂੰ ਤਾਂ ਕਹਿਣੀ ਆ ਵੀ ਤੂੰ ਕਹਿਣੀ ਆ ਇਹਦੇ ਅੱਗੇ ਪਿੱਛੇ ਨਹੀਂ ਕੋਈ। ਆ ਕੱਪੜੇ ਕਿੱਥੋਂ ਲਿਆ ਲਿਆ ਪਾਉਂਦੀ ਐ ਇਹ ਜੇ?
ਭਾਬੀ, ਤੈਨੂੰ ਕੱਪੜਿਆਂ ਦੀ ਕੀ ਦਿੱਕਤ ਹੋ ਰਹੀ ਹੈ?
ਲੈ ਨਾ, ਤੈਨੂੰ ਕਾਹਤੋਂ ਅੱਗ ਲੱਗ ਗਈ ਜੇ ਮਾੜਾ ਜਿਹਾ ਮੈਂ ਉਹਨੂੰ ਕਹਿਤਾ?
ਅੱਗ ਲੱਗਣ ਵਾਲੀ ਕਿਹੜੀ ਗੱਲ ਆ? ਤੂੰ ਤਾਂ ਕੱਪੜੇ ਐ ਕਹਿ ਰਹੀ ਹੈ, ਹੁਣ ਜੇ ਕੋਈ ਚੱਜ ਦੇ ਕੱਪੜੇ ਵੀ ਨਹੀਂ ਪਾ ਸਕਦਾ, ਦੱਸ ਕੰਮ ਵਾਲਾ ਉਹਨੂੰ ਹੱਕ ਨਹੀਂ ਹੈਗਾ?
ਓਹੋ, ਤੂੰ ਆਪਦਾ ਕੰਮ ਕਰ ਲੈ, ਮੈਂ ਤਾਂ ਕੰਮ ਵਾਲੀ ਦੀ ਗੱਲ ਕਰ ਰਹੀ ਆ, ਤੂੰ ਦੱਸ ਕਾਹਨੂੰ ਵਿੱਚ ਭਟਕ ਰਿਹਾ ਹੈਗਾ?
ਕੰਮ ਵਾਲੀ ਦੀ ਐ ਪਤਾ ਕੀ ਹੈ, ਬੇਮਤਲਬ ਨਾ ਗੱਲਾਂ ਨਹੀਂ ਬਣਾਉਣੀ ਚਾਹੀਦੀਆਂ ਕਿਸੇ ਨੂੰ ਦੇਖ ਕੇ। ਅਗਲੀ ਜਿਵੇਂ ਕਮਾਉਂਦੀ ਆ, ਅਗਲੇ ਦਾ ਸ਼ੌਕ ਹੋਣਾ ਕੱਪੜੇ ਪਾਉਣ ਦਾ, ਅਗਲੀ ਪਾਉਂਦੀ ਹੈ, ਤੇ ਕੀ ਪਤਾ ਅਗਲੀ ਦਾ ਜੱਚਦਾ ਹੋਵੇ ਪਾਇਆ ਹੋਇਆ ਤਾਂ ਸੋਹਣਾ ਲੱਗਦਾ ਹੋਵੇ।
ਆਹੋ, ਬਾਲੀ ਉਹ ਜੱਚਦੀ ਐ ਜਿਸ ਹਿਸਾਬ ਨਾਲ ਤੂੰ ਭੜਕ ਰਿਹਾ।
ਓਹੋ, ਚੱਲ ਰਹਿਣ ਦੇ, ਉਹਨੂੰ ਵੀ ਗੁੱਸਾ ਆਈ ਜਾਂਦਾ ਵੀ ਤੂੰ ਵੀ ਨਾ ਖਹਿੜਾ ਨਹੀਂ ਛੱਡਦੀ ਗੱਲ ਦਾ।
ਮੈਂ ਤਾਂ ਕੰਮ ਵਾਲੀ ਦੀ ਗੱਲ ਕਰ ਰਹੀ ਸੀ, ਮੈਂ ਕਿਹੜਾ ਤੁਹਾਡੇ ਕਿਸੇ ਘਰ ਦੀ ਗੱਲ ਕਰ ਰਹੀ ਸੀ। ਤੁਸੀਂ ਤਾਂ ਭਾਈ ਪਿੱਛੇ ਪੈ ਜਾਂਦੇ ਹੋਗੇ, ਹੁਣ ਤਾਂ ਆਏ ਗਏ ਦਾ ਵੀ ਨਹੀਂ ਵੀ ਕੋਈ ਆਇਆ ਗਿਆ ਹੈਗਾ ਵੀ ਨਾ ਬੋਲੀ ਅਸੀਂ।
ਲੈ ਦੱਸ, ਕੋਈ ਗੱਲ ਸੀ ਇਹ ਵੀ ਸਜੀ ਧਜੀ ਉਹ ਰਹਿੰਦੀ ਆ, ਤੈਨੂੰ ਕਾਹਦਾ ਦੁੱਖ ਲੱਗਿਆ?
ਡਿੰਪਲ।
आप हमें एक बात बताएं, आपका क्या हक बनता है कि आप उनसे जाके लड़े? बताएं।
ਫਿਰ ਉਹਦਾ ਕੀ ਹੱਕ ਬਣਦਾ ਤੈਨੂੰ ਪੁੱਠਾ ਸਿੱਧਾ ਬੋਲੇ?
देखिए, हमारी बात ध्यान से सुन लीजिए, हम इस घर की नौकरानी है, उनका पूरा हक बनता है हमारा बेइज्जती करने का, पूरा हक बनता है हमें जलील करने का। आप कौन होते हैं हमारे साथ साइड लेने वाले? बोलिए।
ਕਿਉਂ ਹੋਣ ਦਾ ਮੈਂ ਤੇਰੀ ਬੇਇੱਜ਼ਤੀ? ਮੇਰਾ ਕੋਈ ਹੱਕ ਨਹੀਂ ਹੈਗਾ?
कोई हक नहीं है आपका। आप इस घर के मालिक हैं और मालिक की तरह रहे, और हम इस घर के नौकर हैं, नौकर की तरह रहेंगे।
ਫਿਰ ਆਹ ਸੰਦੂਰ ਕਿਹਦੇ ਨਾਂ ਦਾ ਭਰਿਆ ਹੋਇਆ?
आपको उनसे क्या मतलब? हम सिंदूर भरे चाहे ना भरे, हम आप जैसे नहीं है।
ਤੂੰ ਕਾਹਨੂੰ ਹੀ ਭੜਕੀ ਜਾ ਰਹੀ ਹੈ ਜਦ ਕੋਈ ਮੇਰੀ ਗਲਤੀ ਨਹੀਂ, ਵਾਸਤਾ ਨਹੀਂ।
हम आपसे कह दिए ना कि देखिए, आपके साथ हमारा कोई रिश्ता नहीं रहा।
ਫਿਰ ਮੈਂ ਨਹੀਂ ਦੇਖ ਸਕਦਾ ਕੋਈ ਆ ਕੇ ਤੈਨੂੰ ਬਾਹਰ ਦਾ ਬੇਇੱਜ਼ਤੀ ਕਰੇ ਤੇਰੀ, ਠੀਕ ਹੈ?
होने दीजिए हमारी बेइज्जती।
ਕਿਉਂ ਹੋਣੇ ਦੀਜੀਏ?
अगर आपको इतना फिक्र था तो हमें कहाँ छोड़ के गए थे?
ਤੈਨੂੰ ਮੈਂ ਮਜਬੂਰੀ ਦੱਸੀ ਤਾਂ ਹੈਗੀ ਹੈ ਕੀ ਮਜਬੂਰੀ ਸੀ।
हम दर दर भटकते रहे, एक बार नहीं सोचे।
ਛੱਡ ਹੁਣ ਫਿਰ ਪੁਰਾਣੀ ਗੱਲਾਂ, ਕੀ ਹੋ ਗਿਆ?
नहीं, हम नहीं छोड़ सकते हैं वो बात को।
ਪਰ ਮੈਂ ਵੀ ਨਹੀਂ ਐ ਸੁਣ ਸਕਦਾ ਕਿਸੇ ਦੀ, ਠੀਕ ਹੈ?
हमें
ਕੋਈ ਤੈਨੂੰ ਕੁਝ ਕਵੇ ਮੇਰੇ ਸਾਹਮਣੇ।
हमारा आपके साथ कोई रिश्ता नहीं है तो नहीं है। दूसरा बात ये, हमें इस घर में रहने दीजिए, समझे बात को?
ਇੱਕ ਵਾਰੀ ਜਦੋਂ ਤੇਰਾ ਰਹਿਣੀ ਦੀਜੀ ਦਾ ਕੀ ਮਤਲਬ ਹੈ?
हमारा घर नहीं है ये, घर के नौकरानी है हम।
ਹੋਰ ਕਿਹਦਾ ਘਰ ਹੈ ਇਹ? ਨੌਕਰਾਨੀ ਤਾਂ ਤੂੰ ਖੁਦ ਬਣੀ ਹੋਈ ਹੈ।
बस आपसे कह दिए ना, दिमाग मत खाइए।
ਪਤਾ ਨਹੀਂ ਕੀ ਹੋ ਗਿਆ ਇਹਦੇ ਦਿਮਾਗ ਨੂੰ।
ਗੁਲਾਬੋ ਕਿੱਥੇ ਚਲੀ ਗਈ ਹੈ? ਗੁਲਾਬੋ ਦਿਖਦੀ ਵੀ ਨਹੀਂ ਹੈਗੀ। ਤੂੰ ਇੱਧਰ ਕੀ?
और हम वो कॉफी पकड़ाने गए थे,
ਆ ਟਾਈਮ ਕਿਹੜਾ ਟਾਈਮ ਹੈ ਕਾਫੀ ਪੀਣ ਦਾ?
वो कॉफी मांग रहे थे तो हम जो
ਨਾ ਮੈਨੂੰ ਨਹੀਂ ਕਹਿ ਸਕਦੇ ਸੀ ਕਾਫੀ ਮੰਗਣ ਲਈ।
वो आपसे बोले थे लेकिन आप नहीं सुने, आप बैठे थे ना तो हम पकड़ाए।
ਅੱਛਾ ਚੱਲ ਠੀਕ ਹੈ, ਕੱਪੜੇ ਧੋ ਲੈ ਜਾ ਕੇ।
ठीक है।
ਕਰਦੀ ਕੀ ਫਿਰਦੀ ਹੈ? ਬੇਟਾਈਮੀ ਕਾਫੀ ਦੇਣਾ, ਕਮਰੇ ਦਾ ਗੇਟ ਲੱਗਿਆ ਪਿਆ। ਕਿਤੇ ਸੀਮਾ ਦੀਦੀ ਸਹੀ ਤਾਂ ਨਹੀਂ ਕਹਿੰਦੀ ਸੀ, ਐਵੇਂ ਬਣ ਠਣ ਕੇ ਕਿਤੇ ਹੋਰ ਹੀ ਕੁਛ ਕਰਦੀ ਫਿਰੇ। ਜਿੱਦਣ ਦਾ ਦੀਪੂ ਆਇਆ ਇਹਦੇ ਰੰਗ ਢੰਗ ਹੀ ਬਦਲੇ ਪਏ ਨੇ।
ਹੋਰ ਬੇਬੇ, ਕਿੱਦਾਂ, ਠੀਕ ਆ?
ਹਾਂ, ਠੀਕ ਹੈ ਬੇਟਾ। ਕਿੱਧਰ ਚੱਲੇ ਸੀ?
ਬਸ ਮਾਤਾ, ਮੈਂ ਜਾ ਕੇ ਆਉਂਦਾ ਸੀ ਮਾੜਾ ਜਿਹਾ, ਫੋਨ ਆਈ ਜਾਂਦਾ ਉਹਨਾਂ ਦਾ, ਰੋਜ਼ ਬੁਲਾਈ ਜਾਂਦੇ, ਕਹਿੰਦੇ ਆ ਜਾ ਆ ਜਾ, ਤੇ ਅੱਜ ਛੁੱਟੀ ਵਾਲੇ ਦਿਨ ਅੱਜ ਵੀ ਬੁਲਾ ਲਿਆ।
ਅੱਛਾ, ਚੱਲ ਕੋਈ ਨਹੀਂ, ਜਾਇਆ।
ਹੂੰ।
ਕੰਮ ਕਰਨਾ ਤਾਂ ਵਧੀਆ ਹੁੰਦਾ।
ਹੂੰ, ਹੋਰ ਹੁਣ ਸੱਚ ਤੇਰੇ ਗੋਡੇ ਕਿਵੇਂ ਨੇ? ਇਹ ਤਾਂ ਜਦੋਂ ਦੀ ਆਈ ਆ ਮਾਲਸ਼ ਮੂਲਸ਼ ਚੰਗੀ ਕਰਾ ਲਈ ਤੂੰ।
ਹੋਰ ਹੋਰ ਮੈਨੂੰ ਤਾਂ ਮੌਜਾਂ ਹੋਈਆਂ ਪਈਆਂ ਨੇ।
ਹੂੰ, ਚੱਲ ਵਧੀਆ।
ਨਾਲੇ ਕੰਮ ਨਹੀਂ ਕਰਨਾ ਪੈਂਦਾ, ਨਾਲੇ ਮਾਲਿਸ਼ ਮੁਲਸ਼ ਕਰਾ ਲਈ ਨਾ, ਸਰੀਰ ਐਂ ਰਹਿੰਦਾ ਵਧੀਆ।
ਹੂੰ। ਉਹ ਇਹ ਤਾਂ ਮਾਤਾ ਵਰਤ ਕੇ ਪਤਾ ਲੱਗਦਾ, ਅਸਲ 'ਚ ਦਿਮਾਗ 'ਚ ਇੰਨੀਆਂ ਕੁ ਸਟੋਰੀਆਂ ਬਣ ਜਾਂਦੀਆਂ ਵੀ ਇਹ ਤਾਂ ਗਲਤ ਕੰਮ ਜ਼ਿਆਦਾ ਕਰਦੇ ਨੇ, ਮਾਲਕਾਂ ਨੂੰ ਮਾਰਤਾ, ਲੁੱਟ ਖੋਹ ਕਰ ਲਈ, ਚੰਗੇ ਨਹੀਂ ਹੁੰਦੇ ਤਾਂ ਮੈਂ
ਹਾਂ, ਵਿਸ਼ਵਾਸ ਨਹੀਂ ਟਿਕਦਾ ਉਹਦੇ ਕਰਕੇ। ਨਹੀਂ, ਇਹ ਚੰਗੀ ਆ ਵਿਚਾਰੀ, ਨਾਲੇ ਹੁਣ ਆਪਣੇ ਘਰੇ ਰਹਿੰਦੀ, ਹੁਣ ਇਹ ਕਿੱਥੇ ਜਾਊਗੀ?
ਕੱਲੀ ਕਰਕੇ ਮੈਂ ਤੁਹਾਨੂੰ ਕਹਤਾ ਵੀ ਘਰੇ ਰੱਖ ਲਓ, ਜੇ ਇਹਦੇ ਨਾਲ ਬੱਚੇ ਹੁੰਦੇ ਜਾਂ ਘਰ ਵਾਲਾ ਹੁੰਦਾ ਫਿਰ ਮੈਂ ਕਦੇ ਨਹੀਂ ਕਹਿੰਦਾ ਸੀ।
ਹਾਂ, ਫੇਰ ਨਹੀਂ ਰੱਖ। ਹਾਂ, ਫਿਰ
ਚਲੋ ਦਾਣਾ ਪਾਣੀ ਲਿਖਿਆ ਸੀ ਮਾਤਾ ਇਹਦਾ ਆਪਣੇ ਘਰ ਦਾ ਹਨਾ, ਵਧੀਆ ਚੱਲ ਆ ਗਈ ਇੱਥੇ, ਕੰਮ ਕਰਦੀ ਆ, ਪੈਸੇ ਲੈਂਦੀ ਆ।
ਲਈ। ਹਾਂ, ਇਹ ਦੀਪੂ। ਹਾਂ ਲਾਡੀ, ਦੀਪੂ ਤੈਨੂੰ ਕਿਵੇਂ ਲੱਗਦਾ? ਮੈਨੂੰ ਖੋਇਆ ਖੋਇਆ ਜਿਹਾ ਲੱਗਦਾ, ਪਤਾ ਨਹੀਂ ਕੋਈ ਟੈਨਸ਼ਨ ਲੈਂਦਾ ਜਾਂ ਕੀ ਦੀਪੂ।
ਗੱਲ ਮੇਰੇ ਵੀ ਧਿਆਨ 'ਚ ਸੀ, ਮੈਂ ਤੁਹਾਡੇ ਨਾਲ ਤਾਂ ਨਹੀਂ ਕਰੀ ਵੀ ਚੱਲ ਉਹੀ ਹੋਊਗਾ, ਲੱਗਿਆ ਮੈਨੂੰ ਵੀ ਆ ਵੀ ਜਿਵੇਂ ਉੱਥੇ ਕੋਈ ਗੱਲਬਾਤ ਰਾਹ 'ਚ ਹੋਈ ਹੁੰਦੀ, ਇਹਨੂੰ ਪੁੱਛਦੇ ਆ ਵੀ ਕੋਈ ਪੈਸਾ ਪੂਸਾ ਤਾਂ ਨਹੀਂ ਕੱਢ ਲਿਆ ਜਾਂ ਕੋਈ ਕੰਮਕਾਰ ਦੀ ਗੱਲ ਹਨਾ, ਜਾਂ ਕੋਈ ਬਦਲੀ ਬੁਦਲੀ ਕੋਈ ਲੱਗਦੀ ਆ ਗੱਲ ਮੈਨੂੰ, ਮੈਂ ਦੇਖਿਆ ਮੇਰੇ ਧਿਆਨ 'ਚ ਆਈ ਆ ਗੱਲ।
ਹਾਂ, ਖੁੱਲ ਕੇ ਜੇ ਗੱਲ ਨਹੀਂ ਕਰਦਾ। ਹੂੰ। ਹਾਂ ਹਾਂ, ਟੈਨਸ਼ਨ ਜੀ ਚ ਲੱਗਦਾ ਮੈਨੂੰ। ਚੱਲ ਮੈਂ ਤਾਂ ਕੀ ਪੁੱਛਣੀ ਆ, ਤੂੰ ਪੁੱਛੀ ਲਾਡੀ ਉਹਨੂੰ, ਤੈਨੂੰ ਦੱਸ ਦੂੰ।
ਮੈਂ ਕਰੂੰ, ਮੈਂ ਨਾ ਅੱਜ ਸ਼ਾਮ ਨੂੰ ਫੋਨ ਕਰੂੰਗਾ, ਕੋਈ ਨਹੀਂ ਸ਼ਾਮ ਨੂੰ ਅਸੀਂ ਆਪੇ ਕਰ ਲਾਂਗੇ।
ਹਾਂ ਹਾਂ ਹਾਂ
ਇਹਨੇ ਕਿਹਾ ਵੀ ਆ ਸ਼ਾਮ ਨੂੰ ਜੇਤੀ ਆ ਜੀ, ਜਾ ਕੇ ਆਉਣਾ ਕਿਤੇ, ਇਹਨੇ ਕੱਪੜੇ ਕੁੱਪੜੇ ਜਿਹੇ ਲੈਣੇ ਹੋਣੇ, ਜਾਣਾ ਹੋਣਾ ਫਿਰ ਵਾਪਸ।
ਹਾਂ, ਕਿਤੇ ਕੁੜੀ ਕਾੜੀ ਤਾਂ ਨਹੀਂ ਕੋਈ ਦੇਖ ਰੱਖੀ, ਉਹ ਵੀ ਪੁੱਛ ਲਈ, ਵਿਆਹ ਤਾਂ ਕਰਨਾ ਹੀ ਆ ਆਪਾਂ।
<laughs> ਇੰਨਾ ਤਾਂ ਇਹ ਹੈ ਨਹੀਂ ਮਾਤਾ, ਪੁੱਛ ਲੈਂਦੇ ਹਾਂ, ਕੋਈ ਨਹੀਂ ਕਰਦੇ ਆ ਗੱਲ ਵੀ ਜੇ ਤਾਂ ਭਾਈ ਤੂੰ ਦੇਖੀ ਹੈ ਕੁੜੀ ਫਿਰ ਤਾਂ ਦੱਸ ਦੇ ਹਨਾ, ਆਪਾਂ ਜਾ ਆਵਾਂਗੇ, ਕਰ ਲਾਂਗੇ ਗੱਲ, ਨਹੀਂ ਤਾਂ ਭਾਈ ਫਿਰ ਜਿਵੇਂ ਤੈਨੂੰ।
ਹੋਰ ਨਹੀਂ ਫਿਰ ਆਪਾਂ ਦੇਖੀਏ। ਹੈਂ, ਤਾਂ ਸਾਨੂੰ ਦੱਸ ਦੇ। ਹਾਂ ਹਾਂ, ਆਪਾਂ ਵੀ ਵਿਹਲੇ ਹੋਈਏ ਪੁੱਤ, ਫਰਜ਼ ਤਾਂ ਪੂਰਾ ਕਰਨਾ ਹੀ ਹੈ। ਹੈਂ, ਇਹਦੀ ਉਮਰ ਇਹ ਹੈ ਹੁਣ ਤਾਂ।
ਹੂੰ। ਬਿਲਕੁਲ।
ਚੱਲ ਤੂੰ ਗੱਲ ਕਰੀ, ਕੀ ਕਹਿੰਦਾ ਇਹ ਹੈ ਨਾ, ਵੀ ਟੈਨਸ਼ਨ ਕਿਹੜੀ ਗੱਲ ਦੀ ਹੈ।
ਕਰ ਲਾਂਗੇ ਗੱਲ ਨੂੰ ਤਾਂ ਕੀ ਆ। ਹੂੰ।
ਹੂੰ।
ਕੋਈ ਗੱਲ ਨਹੀਂ, ਕਰ ਲੈਂਦੇ ਹਾਂ ਗੱਲ।
ਹਾਂ, ਮੈਂ ਤਾਂ ਤਾਂ ਹੀ ਕਹਿੰਦੀ ਸੀ ਤੈਨੂੰ।
ਵਿਆਹ ਦੀ ਕਹਿਣ ਤਾਂ ਮੈਂ ਵੀ ਤੁਹਾਨੂੰ ਲੱਗਦਾ ਸੀ, ਫਿਰ ਮੈਂ ਕਿਹਾ ਚੱਲ ਉਵੇਂ ਹੁੰਦੀ ਆ ਕਈ ਵਾਰੀ ਕੋਈ ਗੱਲ, ਅਗਲਾ ਆਪਣੇ ਆੜੀ ਮਿੱਤਰ ਨੂੰ ਦੱਸੂਗਾ।
ਹਾਂ, ਚੱਲ ਤੈਨੂੰ ਵੀ ਦੱਸ ਹੀ ਦਿਓ, ਪੁੱਛ ਲਈ ਤੂੰ, ਕੋਈ ਨਹੀਂ।
ਗੱਲ ਕਰ ਲੂੰਗਾ, ਇੱਕ ਤਾਂ ਤੁਸੀਂ ਉਹਦੇ ਨਾਲ ਕੋਈ ਗੱਲ ਨਾ ਕਰਿਓ, ਨਾ ਕੋਈ ਉਹਨੂੰ ਪਤਾ ਲੱਗੇ ਵੀ ਮੈਨੂੰ ਇਹੋ ਜਿਹੀ ਗੱਲ ਕਰਨੀ ਆ, ਵੀ ਇਹਨਾਂ ਨੂੰ ਪਤਾ।
ਨਾ, ਮੈਂ ਨਹੀਂ ਕਰਦੀ। ਹਾਂ ਹਾਂ, ਠੀਕ ਹੈ, ਠੀਕ ਹੈ।
ਮੈਂ ਆਪਣੇ ਹਿਸਾਬ 'ਚ ਪੁੱਛੂੰਗਾ ਵੀ ਵਿਆਹ ਵੂਹ ਬਾਰੇ ਕਿਵੇਂ ਆ ਹਨਾ, ਸ਼ਾਮ ਨੂੰ ਕਰਦੇ ਆ ਗੱਲ।
ਕਿਵੇਂ ਪੁੱਛੀ, ਗੱਲ ਘੁਮਾ ਕੇ ਜੀ ਕਰ ਲਈ। ਠੀਕ ਹੈ, ਸ਼ਾਮ ਨੂੰ।
ਹਾਂ ਮੈਂ ਜਾਣਾ ਹੀ ਆ, ਠੀਕ ਆ।
ਠੀਕ ਹੈ, ਕੋਈ ਨਹੀਂ, ਜਾਇਆ ਫਿਰ ਤੂੰ। ਮੈਂ ਵੀ ਦੇਖਾਂ ਅੰਦਰ ਕੰਮ ਕਾਰ ਫਿਰ।
ਭਾਬੀ, ਕੀ ਕਰੀ ਜਾਂਦੀ ਹੈ?
ਤੈਨੂੰ ਦਿਖਦਾ ਨਹੀਂ, ਨੇਲ ਪੇਂਟ ਲਾਈ ਜਾਨੀ ਆ।
ਰੋਟੀ ਬਣ ਗਈ?
ਹਾਂ, ਹੁਣੀ ਬਣਾ ਕੇ ਆਈ ਆ।
ਉਹਨੂੰ ਗੁਲਾਬੋ ਨੂੰ ਕਹਿ ਦਿੰਦੀ, ਦੇ ਦਿੰਦੀ ਮੈਨੂੰ ਰੋਟੀ।
ਕਿਉਂ, ਗੁਲਾਬੋ ਕਿਉਂ ਦਊਗੀ ਰੋਟੀ?
ਤੂੰ ਤਾਂ ਨੇਲ ਪੇਂਟ ਲਾਈ ਜਾਂਦੀ ਆ, ਤਾਂ ਕਹਿ ਰਿਹਾ ਸੀ।
ਨਾ, ਰੋਟੀ ਮੈਂ ਹੀ ਦਊ, ਗੁਲਾਬੋ ਦਾ ਕੀ ਹੱਕ ਹੈ ਤੈਨੂੰ ਰੋਟੀ ਦੇਣ ਦਾ?
ਤੂੰ ਵੀ ਭਾਬੀ, ਮੈਂ ਤਾਂ ਕਹਿ ਰਿਹਾ, ਤੂੰ ਹੁਣ ਤਾਂ ਨੇਲ ਪੇਂਟ ਲਾਈ ਆ, ਹੁਣ ਫਿਰ ਕਿਵੇਂ ਦੇ ਦੇਈ ਨਾਲੇ?
ਕੋਈ ਨਾ, 5 ਮਿੰਟ ਰੁਕ ਜਾ, ਕੀ ਹੋ ਜਾਊਗਾ 5 ਮਿੰਟ ਜੇ ਰੁਕ ਗਿਆ?
ਭੁੱਖ ਲੱਗ ਰਹੀ ਸੀ। ਫਿਰ ਮੇਰੀ ਗੱਲ ਸੁਣ, ਜਦ ਕੰਮ ਵਾਲੀ ਰੱਖੀ ਹੋਈ ਆ, ਤੂੰ ਕਾਹਨੂੰ ਆਪਣਾ ਉਹ ਕਰੀ ਜਾਂਦੀ ਆ?
ਕੰਮ ਵਾਲੀ ਰੱਖੀ ਆ ਦੂਜੇ ਕੰਮ ਕਰਨ ਵਾਸਤੇ, ਝਾੜੂ ਪੋਚੇ, ਰੋਟੀ ਫੜਾਉਣ ਵਾਸਤੇ ਨਹੀਂ ਰੱਖੀ ਹੈਗੀ।
ਫਿਰ ਉਹਨੂੰ ਪੈਸੇ ਇੰਨੇ ਕਾਹਦੇ ਦੇ ਰਹੇ ਨੇ ਆਪਾਂ? ਇਹਦਾ 1000 ਰੁਪਏ ਚ ਵੀ ਮਿਲ ਜੂਗੀ। ਤੂੰ ਵੀ ਨਾ ਭਾਬੀ, ਤੂੰ ਆਰਾਮ ਨਾਲ ਬੈਠ, ਲਾਈ ਹੋਈ ਆ ਨੇਲ ਪੇਂਟ, ਉਹਨੂੰ ਕਹਿ ਤੂੰ ਦੇਗੀ ਰੋਟੀ, ਕੋਈ ਚੱਕਰ ਨਹੀਂ ਹੈਗੇ, ਤੂੰ ਉਹਨੂੰ ਕਹਿ ਦੇ।
ਲੈ, ਇਹ ਮੁੰਡੇ ਦੀ ਵੀ ਹੱਦ ਹੋਈ ਪਈ ਆ। ਮੈਨੂੰ ਤਾਂ ਇਹਦੇ ਵੀ ਨਹੀਂ ਲੱਛਣ ਜੇ ਸਹੀ ਲੱਗਦੇ ਹੈਗੇ। ਕਿਤੇ ਸੱਚੀਓ ਦਾਲ ਕਾਲੀ ਤਾਂ ਨਹੀਂ ਹੈਗੀ ਇਹਨਾਂ ਦੀ? ਉਦੋਂ ਦੀ ਉਹ ਵੀ ਉਤਰੀ ਜੀ ਪਈ ਆ, ਇਹ ਵੀ ਇਹੋ ਜਿਹਾ ਹੋਇਆ ਫਿਰਦਾ। ਗੱਲ ਸੁਣਿਓ, ਗੱਲ ਸੁਣਿਓ, ਸਾਰਾ ਦਿਨ ਸੁੱਤੇ ਪਏ ਰਹਿੰਦੇ ਹੋ।
ਹੂੰ। ਉਹ ਨਹੀਂ, ਮੈਂ ਤਾਂ ਊਂ ਪਿਆ ਸੀ ਬਸ, ਠੰਡ ਜੀ ਹੋਈ ਪਈ ਆ।
ਲੈ,
ਕੀ ਗੱਲ ਹੋ ਗਈ?
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ, ਅੱਜ ਕੱਲ ਗੁਲਾਬੋ ਦੇ ਰੰਗ ਢੰਗ ਮੈਨੂੰ ਸਹੀ ਨਹੀਂ ਲੱਗਦੇ ਹੈਗੇ।
ਕਿਉਂ, ਰੰਗ ਢੰਗ ਨੂੰ ਕੀ? ਉਹ ਹੁਣ ਹਰੀ ਹੋ ਗਈ, ਉਹੀ ਜੀ ਆ, ਉਹਨੂੰ ਕੀ ਹੋਇਆ?
ਨਹੀਂ, ਮੈਨੂੰ ਤਾਂ ਜਹੋਰੋ ਜਿਹੀ ਲੱਗਦੀ ਹੈਗੀ ਹੁਣ ਤਾਂ ਉਹ।
ਓਹ, ਕੀ ਹੋ ਗਿਆ ਹੁਣ ਉਹਨੂੰ?
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ, ਜਿੱਦਣ ਦਾ ਆਪਣਾ ਦੀਪਕ ਨਹੀਂ ਆਇਆ ਹੈਗਾ, ਉਦੋਂ ਦੀ ਇਹ ਚਾਂਬਲੀ ਜਿਹੀ ਫਿਰਦੀ ਆ।
ਹੂੰ। ਚਾਂਬਲੀ ਫਿਰਦੀ ਆ? ਕਿਉਂ, ਦੀਪਕ ਨੇ ਇਹੋ ਜਿਹੇ ਨੂੰ ਕੀ ਲਿਆ ਕੇ ਦੇਤਾ ਜਿਹੜਾ ਚਾਂਬਲੀ ਫਿਰਦੀ ਆ?
ਹਾਂ। ਉਹ ਦੀਪਕ ਨੇ ਕਾਹਨੂੰ ਲੈਣਾ, ਮੈਨੂੰ ਤਾਂ ਐਂ ਲੱਗਦਾ ਵੀ ਦੀਪਕ ਨੂੰ ਵੀ ਇਹ ਮਗਰ ਲਾਈ ਫਿਰਦੀ ਆ।
ਊਂ ਹੀ ਲੱਗਦਾ ਉਹ ਤੈਨੂੰ। ਯਾਰ ਮੈਨੂੰ ਤੁਹਾਡੀ ਨਹੀਂ ਸਮਝ ਆਉਂਦੀ ਹੈਗੀ, ਕਦੇ ਕਹਿ ਦਿੰਦੀ ਆ ਇਹ ਚੰਗੀ ਆ, ਜਦੋਂ ਮੈਂ ਕਹਿੰਦਾ ਸੀ ਭਾਈ ਇਹ ਗਲਤ ਹੋਊਗੀ, ਕੋਈ ਗੱਲਬਾਤ ਖਰਾਬ ਨਾ ਹੋ ਜਾਏ, ਧਿਆਨ ਰੱਖੀ, ਉਦੋਂ ਕਹਿੰਦੇ ਸੀ ਨਹੀਂ ਨਹੀਂ ਚੰਗੀ ਆ। ਅੱਜ ਆਪ ਹੀ ਕਹਿਣ ਲੱਗੀ ਨਹੀਂ ਇਹ ਐ ਹੋ ਗਿਆ, ਇਹ ਉਹ ਹੋ ਗਿਆ।
ਉਹ ਮੈਂ ਤੁਹਾਨੂੰ ਐ ਨਹੀਂ ਕਹਿ ਰਹੀ ਹੈਗੀ ਵੀ ਇਹਨੇ ਕੋਈ ਚੀਜ਼ ਚੱਕੀ ਆ ਜਾਂ ਕਰੀ ਆ, ਉਹਦੇ ਪਿੱਛੇ ਨਹੀਂ ਕਹਿ ਰਹੀ ਹੈਗੀ।
ਤੁਹਾਡਾ ਹੀ ਨਹੀਂ ਪਤਾ ਲੱਗਦਾ। ਹੂੰ।
ਮੈਨੂੰ ਤਾਂ ਐ ਲੱਗਦਾ ਵੀ ਆਪਣਾ ਮੁੰਡਾ ਵੀ ਇਹਦੇ ਪਿੱਛੇ ਲੱਗਿਆ ਫਿਰਦਾ ਹੁਣ।
ਉਹ ਨਹੀਂ, ਮਾੜਾ ਮੋਟਾ ਉਹੀ ਤੈਨੂੰ ਵਹਿਮ ਆ। ਹੁਣ ਉਹ ਘਰ 'ਚ ਚੀਜ਼ ਕੀ ਤੋਂ ਮੰਗੇ? ਉਹਨੂੰ ਵਧੀਆ ਤੇਰਾ ਖਹਿੜਾ ਛੁੱਟਿਆ, ਨਹੀਂ ਤਾਂ ਤੈਨੂੰ ਕਹੀ ਜਾਂਦਾ ਸੀ ਆਹ ਬਣਾ ਦੇ, ਉਹ ਬਣਾ ਦੇ। ਤੂੰ ਤਾਂ ਸੁੱਖ ਮਨਾ ਵੀ ਚੱਲ ਉਹ ਆ ਗਈ, ਤੇਰਾ ਕੰਮ ਸੌਖਾ ਹੋ ਗਿਆ।
ਉਹ ਐ ਥੋੜਾ ਹੁੰਦਾ, ਠੀਕ ਆ ਕੰਮ ਕਰਨ ਨੂੰ ਰੱਖੀ ਹੈਗੀ, ਇਹ ਥੋੜਾ ਵੀ ਮਿੰਟ ਕੁ ਬਾਅਦ ਉਸੇ ਤੋਂ ਚੀਜ਼ ਮੰਗਣੀ ਆ।
ਫਿਰ ਹੁਣ ਉਹ ਘਰੇ ਰਹਿੰਦੀ ਆ, ਜਾਂ ਤਾਂ ਹੋਵੇ ਵੀ ਕੰਮ ਕਰਕੇ ਤੁਸੀਂ ਉਹਨੂੰ ਕਹਿ ਦਿਓ ਵੀ 9 ਵੱਜ ਗਏ, ਝਾੜੂ ਪੋਚਾ ਲੱਗ ਗਿਆ, ਆਪਦਾ ਉੱਪਰ ਜਾ। ਆਪ ਹੀ ਤਾਂ ਤੁਸੀਂ ਕਹਿੰਦੇ ਹੋ ਵੀ ਥੱਲੇ ਰਹੇ, ਨਾਲੇ ਤਾਂ ਸਾਨੂੰ ਸੁੱਖ ਹੋਵੇ, ਮਿੰਟ ਮਿੰਟ ਤੇ ਅਸੀਂ ਪਾਣੀ ਵੀ ਇਹਦੇ ਕਿਸੇ ਤੋਂ ਆਵੇ, ਨਾਲੇ ਕਹਿੰਦਾ ਆਇਆ ਹੁੰਦਾ। ਹੁਣ ਅਗਲੇ ਨੂੰ ਵੀ ਆਦਤ ਪੈ ਗਈ ਹੁਣ ਦੀਪੂ ਨੂੰ ਇਹਨੂੰ।
ਮੈਂ ਤਾਂ ਇੱਕ ਗੱਲ ਕਹਿਣੀ, ਕੱਲ ਮੈਂ ਕਿਚਨ 'ਚ ਖਾਣਾ ਬਣਾਈ ਜਾਂਦੀ ਸੀ ਤੇ ਉਦੋਂ ਮੈਂ ਇਹਨੂੰ ਗੁਲਾਬੋ ਨੂੰ ਦੇਖਿਆ ਆਲੇ ਦੁਆਲੇ, ਮੈਨੂੰ ਦਿਖੀ ਨਹੀਂ ਕਿਤੇ ਵੀ ਇਹ, ਤੇ ਮੈਂ ਆਵਾਜ਼ਾਂ ਮਾਰੀਆਂ ਵੀ ਗੁਲਾਬੋ ਕਿੱਥੇ ਆ ਹਨਾ, ਤੇ ਇਹ ਨਿਕਲੀ ਦੀਪਕ ਦੇ ਕਮਰੇ 'ਚੋਂ।
ਹੂੰ। ਹੂੰ ਹੂੰ। ਦੀਪਕ ਦੇ ਕੰਮ ਕੱਲ?
ਹਾਂ, ਤੇ ਹਾਂ ਕੱਲ। ਤੇ ਕਹਿੰਦੀ, ਮੈਂ ਇਹਨੂੰ ਪੁੱਛਿਆ ਵੀ ਤੂੰ ਅੰਦਰ ਕੀ ਕਰਦੀ ਸੀ, ਤੇ ਕਹਿੰਦੀ ਮੈਂ ਤਾਂ ਕੌਫੀ ਦੇਣ ਗਈ ਸੀ। ਉਦੋਂ ਨਾ ਤਾਂ ਕੌਫੀ ਉਹ ਤਾਂ ਇੱਕ ਟਾਈਮ ਪੀਂਦਾ ਕੌਫੀ 5 ਵਜੇ।
ਮੋਜਾ ਤੇਰੇ। ਉਹ ਫਿਰ ਕਹੂ ਹੁਣ ਮੈਂ ਇੱਥੇ ਬੈਠਾ, ਜੇ ਮੈਂ ਕਹੂੰਗਾ ਗੁਲਾਬੋ ਮੈਨੂੰ ਪਾਣੀ ਲਿਆ ਦੇ, ਮੈਥੋਂ ਉੱਠ ਨਹੀਂ ਦਾ, ਉਹ ਇੱਧਰ ਦੀ ਆ ਜੂ ਜਾਂ ਉੱਧਰ।
ਉਹ ਮੇਰੀ ਗੱਲ ਸੁਣੋ, ਇੰਨੀ ਕੁ ਤਾਂ ਮੈਨੂੰ ਵੀ ਜਾਂਚ ਹੈਗੀ ਇਨਸਾਨ ਦੀ ਵੀ ਅਗਲੇ ਦੇ ਹਾਵ ਭਾਵ ਦੇਖ ਕੇ ਦੱਸ ਦਿੰਦੀ ਆ। ਉਹ ਨਾ ਘਬਰਾਈ ਹੋਈ ਅੰਦਰੋਂ ਨਿਕਲੀ ਸੀਗੀ, ਹੈਨਾ, ਤੇ ਮੈਨੂੰ ਥੋੜੀ ਜਿਹੀ ਚਿੰਤਾ ਹੋਈ ਵੀ ਕੋਈ ਗੱਲ ਹੋਵੇ।
ਅੱਛਾ।
ਹਾਂ, ਤੇ ਫਿਰ ਕੱਲ ਸੀਮਾ ਬੈਠੀ ਸੀ ਮੇਰੇ ਕੋਲੇ ਆਈ, ਸੀਮਾ ਸੁੱਤੇ ਸੁਭਾਅ ਗੱਲ ਕਰ ਰਹੀ ਸੀ ਵੀ ਇਹ ਅੱਜ ਕੱਲ ਗੁਲਾਬੋ ਸਜੀ ਧਜੀ ਰਹਿੰਦੀ ਹੈਗੀ।
ਅੱਛਾ।
ਤੇ ਗੁਲਾਬੋ ਸਜੀ ਧਜੀ ਰਹਿੰਦੀ ਆ, ਤੇ ਉਸ ਤੋਂ ਬਾਅਦ ਉਹਨੂੰ ਜਦੋਂ ਦੀਪਕ ਆ ਗਿਆ, ਦੀਪਕ ਸੀਮਾ ਨੂੰ ਵੀ ਪੁੱਠਾ ਸਿੱਧਾ ਬੋਲ ਕੇ ਗਿਆ। ਹਾਂ, ਤੂੰ ਐ ਬੋਲਦੀ ਐ ਬੋਲਦੀ ਐ ਬੋਲਦੀ।
ਓਏ ਉਹਦਾ ਹੁਣ ਸੁਭਾਅ 'ਚ ਐਂ ਫਰਕ ਪਿਆ। ਦੇਖ, ਇੱਕ ਤਾਂ ਉਹ ਤੈਨੂੰ ਪਤਾ ਬੈਂਕ 'ਚ ਕੰਮ ਕਰਦਾ, ਉਹਦਾ ਕੰਮ ਨਹੀਂ ਹੈਗਾ ਵੀ ਹਾਂ ਉਹ ਜਾ ਕੇ ਆਹ ਲਿਆਵੇ ਕਦੇ ਉਹ ਲਿ- ਉਹਨੇ ਸਿਰਫ ਕਹਿਣਾ ਭਾਈ ਆਹ ਕੰਮ ਕਰ ਦੋ, ਉਹ ਕਰ ਦੋ। ਉਹ ਜਦੋਂ ਕੰਮ ਕਰਨ ਲੱਗ ਜਾਂਦੇ ਨਾ, ਉਹ ਉਹਨਾਂ ਦੀ ਉਹੀ ਜਿਹੀ ਆਦਤ ਬਣ ਜਾਂਦੀ ਆ।
ਉਹ ਚਲੋ ਮੰਨ ਲਈ ਗੱਲ ਚੀਜ਼ ਮੰਨਦੇ, ਪਰ ਹੁਣ ਗਵਾਂਢਣ ਨਾਲ ਤਾਂ ਨਹੀਂ ਲੜੂਗਾ ਜਿਹੜੀ ਆਪਣੇ ਘਰੇ ਕੰਮ ਕਰਨ ਵਾਲੀ ਆ ਉਹਦੇ ਪਿੱਛੇ।
ਇਹ ਤਾਂ ਤੇਰੀ ਗੱਲ ਗੌਰ ਕਰਨ ਵਾਲੀ ਹੈ। ਚੱਲ ਕੋਈ ਨਹੀਂ, ਇੱਕ ਅੱਧਾ ਦਿਨ ਦੇਖਦੇ ਆ, ਜੇ ਕੋਈ ਹੋਰ ਗੱਲਬਾਤ ਤੈਨੂੰ ਕੋਈ ਤੂੰ ਅੱਖੀਂ ਦੇਖੀ ਹੋਵੇ ਨਾ ਕੋਈ ਗੱਲ, ਕੱਲੀ ਘਬਰਾਹਟ ਵਾਲਾ ਮੂੰਹ ਦੇਖ ਕੇ ਨਹੀਂ ਕੋਈ ਅੰਦਾਜ਼ੇ ਚ ਲਾਈਂਦੇ ਹੁੰਦੇ।
ਹੈਂ।
ਜੇ ਕੋਈ ਗੱਲ ਦੇਖੀ ਆ ਤਾਂ ਆਪਾਂ ਸਿੱਧੀ ਗੱਲ ਕਰ ਲਾਂਗੇ ਵੀ ਭਾਈ ਅੱਜ ਦਾ ਆਹ ਮਹੀਨੇ ਤੋਂ ਬਾਅਦ ਤੂੰ ਹਟ ਜਾ।
ਉਹ ਨਹੀਂ, ਹੁਣ ਤਾਂ ਅੱਜ ਦੀ ਗੱਲ ਲਾ, ਦੀਪਕ ਦੀ ਅੱਜ ਦੀ ਉਹ ਗੱਲ ਲਾ ਲਓ ਤੁਸੀਂ, ਮੈਨੂੰ ਕਹਿੰਦਾ ਗੁਲਾਬੋ ਨੂੰ ਭੇਜ ਰੋਟੀ ਦੇਣ।
ਤੇ ਫਿਰ ਉਹੀ ਦਊਗੀ, ਹੁਣ ਘਰੇ ਰਹਿੰਦੀ ਆ ਅਗਲੀ ਰੋਟੀ ਯਾਰ ਅਗਲੀ ਪੈਸੇ ਲੈਂਦੀ ਆ, ਅਗਲੀ ਖੁਸ਼ ਆ ਕੰਮ ਕਰਨ ਚ ਵੀ ਤੁਹਾਡੇ ਕੱਪੜੇ ਵੀ ਧੋ ਦੂੰ, ਸਾਰਾ ਕੁਝ ਕਰ ਦੂੰ।
ਕਿਉਂ? ਅੱਗੇ ਰੋਟੀ ਅੱਗੇ ਤੂੰ ਮੇਰੀ ਗੱਲ ਸੁਣ ਲਓ ਤੁਸੀਂ, ਆਪਾਂ ਝਾੜੂ ਪੋਚੇ ਭਾਂਡੇ ਤੇ ਕੱਪੜੇ ਧੋਣ ਵਾਸਤੇ ਰੱਖੀ ਸੀ, ਰੋਟੀ ਤਾਂ ਮੈਂ ਤੋਂ ਨਹੀਂ ਬਣਵਾਉਂਦੀ, ਰੋਟੀ ਤਾਂ ਮੈਂ ਆਪ ਹੀ ਬਣਾ ਕੇ ਦਿੰਨੀ ਆ।
ਹੂੰ।
ਤੁਹਾਨੂੰ ਵੀ ਮੈਂ ਫੜਾਉਂਦੀ ਆ, ਮੰਮੀ ਡੈਡੀ ਨੂੰ ਵੀ ਮੈਂ ਹੀ ਫੜਾਉਂਦੀ ਆ।
ਤੁਹਾਡਾ ਤਾਂ ਭਾਈ ਹੁਣ ਦੇਖ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹਿਸਾਬ। ਤੁਹਾਡਾ ਜੀ ਕਰਦਾ ਰੱਖ ਲਓ, ਤੁਹਾਨੂੰ ਲੱਗਦਾ ਵੀ ਕੋਈ ਗਲਤ ਆ, ਤੁਹਾਨੂੰ ਹੀ ਰੱਖੀ ਸੀ, ਤੁਸੀਂ ਉਹ ਜਵਾਬ ਦੇ ਦਿਓ। ਮੈਂ ਹੁਣ ਇਹ 'ਚ ਤੁਹਾਨੂੰ ਕੀ ਕਹਾਂ? ਜੇ ਮੈਂ ਚੰਗਾ ਕਹਿਣਾ ਤਾਂ ਤੁਹਾਨੂੰ ਲੱਗਦਾ ਵੀ ਗਲਤ ਬੋਲਦਾ, ਜੇ ਮੈਂ ਕਹਿ ਦਿੰਦਾ ਭਾਈ ਇਹਨੂੰ ਨਾ ਰੱਖੋ ਗਲਤ ਹੋ ਜੂ, ਫਿਰ ਤੁਸੀਂ ਕਹਿਣਾ ਲੈ ਤੈਨੂੰ ਕੀ ਪਤਾ ਇਸ ਤਰ੍ਹਾਂ ਰੱਖਣਾ।
ਮੈਂ ਤਾਂ ਉਹ ਮੈਂ ਤਾਂ ਇਹ ਕਹਿਣੀ ਆ ਵੀ ਜਵਾਨ ਜਹਾਨ ਮੁੰਡਾ।
ਨਾ ਕੀ ਕਹਿੰਦੀ ਸੀ ਤੂੰ?
ਉਹ ਕੁਛ ਨਹੀਂ ਕਹਿੰਦੀ, ਤੁਹਾਡੇ ਤਾਂ ਸਮਝ ਹੀ ਨਹੀਂ ਆਉਣੀ ਗੱਲ ਮੇਰੀ।
ਹਾਂ, ਮੇਰੇ ਤਾਂ ਕਾਹਨੂੰ ਸਮਝ ਆਉਣੀ ਆ, ਤੇਰੇ ਦਿਮਾਗ ਹਿੱਲ ਗਿਆ ਵਿਹਲੀ ਰਹਿ ਰਹਿ ਕੇ। ਤੁਹਾਨੂੰ ਵਧੀਆ ਕੁੜੀ ਲੱਭ ਗਈ, ਉਹ ਚੰਗੀ ਭੋਲੀ ਆ, ਬਹੁਤ ਵਧੀਆ ਕੁੜੀ ਆ, ਸਾਰੇ ਕੰਮ ਕਰਕੇ ਦੇ ਦਿੰਦੀ ਆ, ਰੋਟੀ ਪੱਕੀ ਪਕਾਈ ਮਿਲ ਜਾਂਦੀ ਆ, ਬਸ ਰਿਮੋਟ ਤੇ ਬਟਨ ਦੱਬੀ ਜਾਓ, ਸੀਆਈਡੀ ਦੇਖੀ ਜਾਓ, ਸੀਆਈਡੀ ਦੇਖੀ ਜਾਓ, ਤੇ ਉਹ ਦੇਖ ਦੇਖ ਤੁਹਾਡਾ ਹਿੱਲ ਗਿਆ ਦਿਮਾਗ। ਤੁਹਾਨੂੰ ਹਰੇਕ ਦੀ ਛੱਤ ਹੁਣ ਸ਼ੱਕ ਹੀ ਕਰੀ ਜਾਈਂ ਬਸ। ਚੱਲ।
ਆਹੋ, ਤੁਸੀਂ ਤਾਂ ਪੈਣਾ ਹੀ ਆ ਕੰਬਲ ਲੈ ਕੇ ਫਿਰ ਪੈ ਜਾਓ।
ਪੈਣਾ ਕੀ ਆ, ਨੀਂਦ ਖਰਾਬ ਕਰਤੀ, ਪਤਾ ਨਹੀਂ ਛੱਤ ਨੇ ਤੁਹਾਨੂੰ।
ਨਾ।
ਟੀਵੀ ਜਾਂ ਨਾ ਦੇਖਿਆ ਕਰ ਬਾਹਲਾ ਐਵੇਂ।
ਡਿੰਪਲ, ਹੋਰ ਕਦੋਂ ਤੱਕ ਚੱਲੇਗਾ ਇਹ ਨਾਟਕ?
ये कोई नाटक नहीं है, जो हम कर रहे हैं वो बिल्कुल सही है।
ਸਹੀ ਕਿੱਥੇ ਹੈ ਇਹ? ਤੂੰ ਇਸ ਘਰ ਦੀ ਨੂੰਹ ਹੈ, ਕਿੱਥੇ ਤੂੰ ਨੌਕਰਾਣੀ ਬਣੀ ਹੋਈ ਹੈ?
हम आपसे कहे ना कि हम इस घर के नौकरानी हैं तो नौकरानी रहने दीजिए।
ਯਾਰ ਦੇਖ, ਮੈਨੂੰ ਨਹੀਂ ਚੰਗਾ ਲੱਗਦਾ ਇਹ ਸਭ, ਠੀਕ ਹੈ?
नाटक तो आप किए थे हमरे साथ, हमारा जिंदगी खराब करके। हम कभी सोचे भी नहीं थे कि हमारे साथ ये सब हो जाएगा।
ਯਾਰ, ਮੈਂ ਕੋਈ ਜ਼ਿੰਦਗੀ ਖਰਾਬ ਨਹੀਂ ਕਰੀ, ਮੈਂ ਕਿਹੜਾ ਤੈਨੂੰ ਛੱਡ ਰਿਹਾ।
हम आपसे कह दिए ना कि अगर अच्छा होगा अगर आप हमें छोड़ देंगे, अगर नहीं छोड़ेंगे तो हम ये घर छोड़ के चले जाएंगे।
ਐ ਕਿਵੇਂ ਚਲੀ ਜਾਏਗੀ ਯਾਰ? ਮੈਂ ਸਾਰਾ ਕੁਝ ਨਾ ਘਰਦਿਆਂ ਨੂੰ ਦੱਸਣ ਲੱਗਾ ਹੁਣ, ਠੀਕ ਹੈ?
क्या बताएंगे?
ਵੀ ਇਹ ਮੈਂ ਇਹਦੇ ਨਾਲ ਵਿਆਹ ਕੀਤਾ ਹੋਇਆ।
अच्छा, तो आप ये बताएंगे कि आप हमसे शादी किए हुए हैं?
ਬਿਲਕੁਲ ਦੱਸਾਂ।
आपका तो दिमाग खराब हो चुका है। ये कोई बात होती है कि घर को, हम आपसे कह दिए ना, आप छोड़ दीजिए हमें।
ਮੈਂ ਛੱਡਣ ਛੁੱਡਣ ਵਾਲੀ ਗੱਲਾਂ ਛੱਡ, ਹੁਣ ਬਸ ਘਰੇ ਦੱਸਣ ਲੱਗਾ, ਤੂੰ ਇਹ ਸਾਰਾ ਨਾਟਕ ਖਤਮ ਕਰ, ਇਹ ਨੌਕਰਾਣੀ ਵਾਲੇ ਕੰਮ ਛੱਡ ਦੇ ਹੁਣ।